ਇਹ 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 ਤੁਹਾਡੀ ਸਹੀ ਹੈ ਜੀ। ਇਹ ਸਾਨੂੰ ਟ੍ਰੇਨਿੰਗ ਦੇਣ ਦੀ ਪਿੰਡਾਂ 'ਚ ਲੋੜ ਨਹੀਂ ਗੀ, ਕਿਉਂਕਿ ਪਿੰਡਾਂ ਦੇ ਬੰਦੇ ਬੜੇ ਅੱਗੇ ਟ੍ਰੇਨ ਨੇ।
ਹਾਂਜੀ, ਸਹੀ ਹੈ।
ਇਹ ਆਨੇ ਵੀ ਇਹਨਾਂ ਤੇ ਵੋਟਾਂ ਨਹੀਂ ਪੈਣੀਆਂ ਚਾਹੀਦੀਆਂ, ਬਲਟ ਪੇਪਰ ਤੇ ਵੋਟਾਂ ਪੈਣੀਆਂ ਚਾਹੀਦੀਆਂ। ਟ੍ਰੇਨਿੰਗ ਤੇ ਇੱਕ ਨਾ ਜੱਟ ਲੈ ਲੈਣਾ ਤੇ ਉਨੀ ਬੜੀ ਉਹ ਵੋਟ ਸਿੱਖ ਜਾਂਦਾ ਪਾਉਣੀ। ਪਿੰਡਾਂ 'ਚ ਕੋਈ ਐਡੇ ਬੇਵਕੂਫ ਨਹੀਂ ਗੇ ਬੈਠੇ, ਪਰ ਲੋਕ ਆਂਦੇ ਬਲਟ ਪੇਪਰਾਂ ਤੇ ਪਵੇ, ਇਹ ਤਾਂ ਬੁੱਧੂ ਬਣਾਉਣਾ ਅਗਲੇ ਨੂੰ। ਆਹ ਮਹੀਨਾ ਪਹਿਲਾਂ ਟ੍ਰੇਨਿੰਗ ਦੇਣ ਲੱਗ ਪਏ ਆ, ਅੱਗੇ ਤੇ ਕਦੀ ਐਵੇਂ ਆਈ ਨਹੀਂ। ਇਹ ਰੌਲਾ ਪਿਆ ਬਲਟ ਪੇਪਰ ਤੇ, ਸਾਨੂੰ ਪਤਾ ਹੈ ਬਲਟ ਪੇਪਰ ਤੇ ਰੌਲਾ ਪਿਆ ਤਾਂ ਤੁਸੀਂ ਆਏ ਜੀ।
ਨਹੀਂ ਨਹੀਂ,
ਬਲਟ ਪੇਪਰਾਂ ਇਹ ਸਰਕਾਰ ਉਹ
ਸਾਡਾ ਸਾਡਾ ਰੋਲ
ਨਹੀਂ ਨਹੀਂ, ਤੁਹਾਨੂੰ ਤਾਂ ਸਰਕਾਰ ਨੇ
ਸਰਕਾਰ ਪਰ ਇਹ ਰੌਲਾ ਬਲਟ ਪੇਪਰਾਂ ਦਾ ਹੈ ਤਾਂ ਮਸ਼ੀਨਾਂ ਘੱਲੀਆਂ ਗਈਆਂ।
ਇਲੈਕਸ਼ਨ ਕਮਿਸ਼ਨ ਦਾ ਕੰਮ ਹੈ, ਹਾਂ।
ਸਹੀ ਮਾਇਨੇ ਤੇ ਬਲਟ ਹੁਣ ਚੰਡੀਗੜ੍ਹ ਵਾਲਾ ਮੁੱਦਾ ਬੰਦਾ ਹੀ ਨਹੀਂ ਸੀ ਜੇ ਬਲਟ ਪੇਪਰਾਂ ਤੇ ਨਾ ਹੋਈਆਂ ਹੁੰਦੀਆਂ ਤਾਂ ਮਸ਼ੀਨਾਂ ਤੇ ਹੁੰਦੀਆਂ, ਪੁੱਛਣਾ ਹੀ ਕਿਸੇ ਨਹੀਂ। ਅਸੀਂ ਤਾਂ ਨਹੀਂ ਬਲਟ ਪੇਪਰਾਂ ਤੇ ਪੈਣੀਆਂ ਚਾਹੀਦੀਆਂ, ਸਾਨੂੰ ਇਹ ਟ੍ਰੇਨਿੰਗ ਹੈਗੀ ਆ, ਇਹ ਤੁਹਾਡਾ ਸਹੀ ਆ, ਸਹੀ ਬੰਦੇ ਨੂੰ ਇਸ ਤਰ੍ਹਾਂ ਵੋਟ ਪੈਂਦੀ ਆ, ਪਰ ਨਹੀਂ ਉਦੋਂ ਨਹੀਂ ਸਹੀ ਨੂੰ ਪੈਂਦੀਆਂ, ਉਦੋਂ ਗਲਤ ਨਹੀਂ ਪੈਂਦੀਆਂ। ਉਦੋਂ ਪੈਂਦੀ ਕਿਸੇ ਨੂੰ ਆ, ਜਿੱਤ ਮੋਦੀ ਜਾਂਦਾ ਪਾਉਣੇ ਕਿਸੇ ਨੂੰ ਆ, ਐ ਖੜਾ ਨਹੀਂ ਛੱਡਣ ਦਾ ਇਸ ਅ, ਦੇਸ਼ ਦਾ। ਕਿਉਂ ਨਹੀਂ ਬਲਟ ਪੇਪਰਾਂ ਤੇ ਕਰਾਉਂਦੇ? ਬਲਟ ਪੇਪਰਾਂ ਤੇ ਕਰਾਉਣ ਸਾਡਾ ਸਾਡੀ ਸਮੁੱਚੀ ਹੋਵੇ ਵੀ ਅਸੀਂ ਸਹੀ ਵੋਟ ਪਾਈ ਆ।
ਆਵਾਜ਼ ਪਹੁੰਚਾਓ ਤੁਸੀਂ, ਸਹੀ ਹੈ, ਆਵਾਜ਼ ਪਹੁੰਚਾਓ, ਜਿਵੇਂ ਆਵਾਜ਼ ਪਹੁੰਚਾਓਗੇ ਉਵੇਂ।
ਹਾਂ, ਅਸੀਂ ਤਾਂ ਹਾਂ, ਅਸੀਂ ਤੇ ਆਵਾਜ਼ ਪਹੁੰਚਾਉਣੀ ਚਾਹੁੰਦੇ, ਬਲਟ ਪੇਪਰਾਂ ਤੇ ਵੋਟ ਪਾਣੀ ਚਾਹੀਦੀ ਆ ਬਸ, ਸਾਨੂੰ ਮਸ਼ੀਨਾਂ ਦੀ ਲੋੜ ਨਹੀਂ। ਹਰ ਪਿੰਡ 'ਚ ਲੋਕਾਂ ਨੂੰ ਚੁੱਕਣੀ ਚਾਹੀਦੀ ਆਵਾਜ਼ ਵੀ ਬਲਟ ਪੇਪਰਾਂ ਤੇ ਹਾਂ, ਬਲਟ ਪੇਪਰਾਂ ਤੇ ਪਵੇ।
ਨਹੀਂ ਨਹੀਂ, ਸਹੀ ਹੈ, ਸਹੀ ਹੈ ਜੀ, ਆਵਾਜ਼ ਚੱਕਣੀ ਚਾਹੀਦੀ।
ਇਹ ਕੀ ਹੈ? ਇਹ ਤਾਂ ਇਹ ਤੇ ਇੱਕ ਬਹਾਨਾ ਹੈ।
ਹਾਂ, ਨਹੀਂ ਨਹੀਂ, ਤੁਹਾਡੀ ਗੱਲ।
ਹਾਂ। ਇਹ ਤਾਂ ਅੱਗੇ ਸਾਡੇ ਨਾਲ ਆਈ ਵਾਰੀ ਠੱਗੀ ਹੁੰਦੀ ਆ, ਸੋਚਦੇ ਅਸੀਂ ਰਹਿੰਦੇ ਪਿੰਡ 'ਚ ਇੰਨੀਆਂ ਵੋਟਾਂ ਫਲਾਣੀਆਂ ਦੀਆਂ ਨਿਕਲਦੀਆਂ ਕੁਝ ਹੋਰ ਨੇ, ਇਹ ਆਈ ਵਾਰੀ ਹੁੰਦੀ ਆ ਜੀ। ਇਸ ਕਰਕੇ ਅਸੀਂ ਤੁਹਾਡੇ ਆਇਆਂ ਦਾ ਇੱਜ਼ਤ ਕਰਦੇ ਆ, ਪਰ ਨਹੀਂ ਬਲਟ ਪੇਪਰਾਂ ਤੇ ਹੋਣੀ ਚਾਹੀਦੀ।
ਨਹੀਂ, ਤੁਹਾਡੀ ਗੱਲ ਸਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਫਤਿਹਪੁਰ ਮਨੀਆਂ ਪਿੰਡ ਤੋਂ ਬੋਲਦੇ ਹਾਂ ਜੀ ਕਿ ਪਿੰਡਾਂ ਦੇ ਵਿੱਚ ਈਵੀਐਮ ਮਸ਼ੀਨਾਂ ਵਾਲੇ ਟ੍ਰੇਨਿੰਗ ਦੇਣ ਲਈ ਅੱਗੇ ਨਾਲੋਂ ਪਹਿਲਾਂ ਚੱਲ ਪਏ ਨੇ ਦੋ ਮਹੀਨੇ, ਕਿ ਵੀ ਅਸੀਂ ਮਤਲਬ ਟ੍ਰੇਨਿੰਗ ਦਿੰਦੇ ਆ ਵੀ ਵੋਟ ਤੁਹਾਡੀ ਸਹੀ ਪੈਂਦੀ ਆ, ਪਰ ਅਸੀਂ ਵਿਰੋਧ ਕਰਦੇ ਹਾਂ, ਪਿੰਡ ਵਾਸੀਆਂ ਉਹਨਾਂ ਦਾ ਵਿਰੋਧ ਕੀਤਾ ਵੀ ਅਸੀਂ ਕੋਈ ਸਾਨੂੰ ਟ੍ਰੇਨਿੰਗ ਦੇਣ ਦੀ ਲੋੜ ਨਹੀਂ, ਸਾਡੀ ਵੋਟ ਕਦੀ ਸਹੀ ਨਹੀਂ ਪੈਂਦੀ, ਕਿਉਂਕਿ ਉਦੋਂ ਗੱਲਾਂ ਹੋਰ ਹੁੰਦੀਆਂ, ਹੁਣ ਮਸ਼ੀਨਾਂ ਹੋਰ ਦੱਸਣਗੀਆਂ। ਇਸ ਕਰਕੇ ਅਸੀਂ ਵਿਰੋਧ ਕੀਤਾ। ਅਸੀਂ ਹਰ ਪਿੰਡ ਨੂੰ ਇਹ ਆਨੇ ਆ ਵੀ ਫੁੱਲ ਡਟ ਕੇ ਵਿਰੋਧ ਕਰੋ। ਇਹ ਕੋਈ ਮ- ਅਹ ਜਿਹੜੀਆਂ ਵੋਟਾਂ ਨੇ ਬਲਟ ਪੇਪਰ ਤੇ ਪੈਣੀਆਂ ਚਾਹੀਦੀਆਂ, ਨਾ ਕਿ ਈਵੀਐਮ ਮਸ਼ੀਨਾਂ ਤੇ ਪੈਣੀਆਂ ਚਾਹੀਦੀਆਂ। ਜਿੰਨਾ ਚਿਰ ਆਪਾਂ ਬਲਟ ਪੇਪਰਾਂ ਤੇ ਵੋਟਾਂ ਨਹੀਂ ਪੈਂਦੀਆਂ, ਉਹਨਾਂ ਚਿਰ ਮੋਦੀ ਨਹੀਂ ਨਿਕਲਦਾ, ਉਹਨਾਂ ਚਿਰ ਆਪਣਾ ਨਾ ਸਿੱਖਾਂ ਦਾ ਕੋਈ ਮੁੱਦਾ ਚੁੱਕਿਆ ਜਾਊ ਨਾ ਕੋਹੇ ਦਾ, ਕਿਉਂਕਿ ਇਹ ਇੱਕ ਮਤਲਬ ਉਹ ਰਾਜ ਆ ਗਿਆ ਜਿਹੜਾ ਮਤਲਬ ਆਪ ਬੈ- ਜਿਵੇਂ ਪਹਿਲੇ ਰਾਜੇ ਬਹਿੰਦੇ ਸੀ ਗੱਦੀ ਤੇ, ਉਹ ਗੱਲ ਆ। ਇਸ ਕਰਕੇ ਅਸੀਂ ਯਾਨੀ ਈਵੀਐਮ ਦਾ ਵਿਰੋਧ ਕੀਤਾ ਜਾਵੇ, ਈਵੀਐਮ ਮਸ਼ੀਨਾਂ ਦਾ, ਤੇ ਜਿਹੜੀਆਂ ਬਲਟ ਪੇਪਰਾਂ ਤੇ ਵੋਟਾਂ ਪੈਣੀਆਂ ਚਾਹੀਦੀਆਂ। ਸਾਰੇ ਪਿੰਡਾਂ ਨੂੰ ਵਿਰੋਧ ਕਰਨਾ ਚਾਹੀਦਾ, ਜਿਹੜੇ ਜਿਹੜੇ ਪਿੰਡ 'ਚ ਜਾਂਦੇ ਠੋਕ ਕੇ ਵਿਰੋਧ ਕਰੋ ਇਹਨਾਂ ਦਾ ਵੀ ਅਸੀਂ ਤਾਂ ਵੋਟਾਂ ਮੰਗ ਕਰੋ ਕਿ ਵੀ ਸਾਡੀਆਂ ਪੇ- ਵੋਟਾਂ ਜਿਹੜੀਆਂ ਬਲਟ ਪੇਪਰ ਤੇ ਪੈਣੀਆਂ ਚਾਹੀਦੀਆਂ। ਇਹ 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 ਤੁਹਾਡੀ ਸਹੀ ਹੈ ਜੀ। ਇਹ ਸਾਨੂੰ ਟ੍ਰੇਨਿੰਗ ਦੇਣ ਦੀ ਪਿੰਡਾਂ 'ਚ ਲੋੜ ਨਹੀਂ ਗੀ, ਕਿਉਂਕਿ ਪਿੰਡਾਂ ਦੇ ਬੰਦੇ ਬੜੇ ਅੱਗੇ ਟ੍ਰੇਨ ਨੇ।
ਹਾਂਜੀ, ਸਹੀ ਹੈ।
ਇਹ ਆਨੇ ਵੀ ਇਹਨਾਂ ਤੇ ਵੋਟਾਂ ਨਹੀਂ ਪੈਣੀਆਂ ਚਾਹੀਦੀਆਂ, ਬੈਲਟ ਪੇਪਰ ਤੇ ਵੋਟਾਂ ਪੈਣੀਆਂ ਚਾਹੀਦੀਆਂ। ਸਿੰਘ ਤੇ ਇੱਕ ਨਾ ਜੱਟ ਲੈ ਲੈਣਾ ਤੇ ਉਨੀ ਬੜੀ ਉਹ ਵੋਟ ਸਿੱਖ ਜਾਂਦਾ ਪਾਉਣੀ। ਪਿੰਡਾਂ 'ਚ ਕੋਈ ਐਡੇ ਬੇਵਕੂਫ ਨਹੀਂ ਗੇ ਬੈਠੇ, ਪਰ ਲੋਕ ਆਂਦੇ ਬੈਲਟ ਪੇਪਰਾਂ ਤੇ ਪਵੇ, ਇਹ ਤਾਂ ਬੁੱਧੂ ਬਣਾਉਣਾ ਅਗਲੇ ਨੂੰ। ਆਹ ਮਹੀਨਾ ਪਹਿਲਾਂ ਟ੍ਰੇਨਿੰਗ ਦੇਣ ਲੱਗ ਪਏ ਆ, ਅੱਗੇ ਤੇ ਕਦੀ ਐਵੇਂ ਆਈ ਨਹੀਂ। ਇਹ ਰੌਲਾ ਪਿਆ ਬੈਲਟ ਪੇਪਰ ਤੇ, ਸਾਨੂੰ ਪਤਾ ਹੈ ਬੈਲਟ ਪੇਪਰ ਤੇ ਰੌਲਾ ਪਿਆ ਤਾਂ ਤੁਸੀਂ ਆਏ ਜੀ।
ਨਹੀਂ ਨਹੀਂ,
ਬੈਲਟ ਪੇਪਰਾਂ ਇਹ ਸਰਕਾਰ
ਸਾਡਾ ਸਾਡਾ
ਉਹ ਨਹੀਂ ਨਹੀਂ, ਤੁਹਾਨੂੰ ਤਾਂ ਸਰਕਾਰ ਨੇ
ਤੁਹਾਨੂੰ ਤਾਂ ਸਰਕਾਰ ਪਰ ਇਹ ਰੌਲਾ ਬੈਲਟ ਪੇਪਰਾਂ ਦਾ ਹੈ ਤਾਂ ਮਸ਼ੀਨਾਂ ਘੱਲੀਆਂ ਗਈਆਂ।
ਕਮਿਸ਼ਨ ਦਾ ਕੰਮ ਹੈ, ਹਾਂ।
ਸਹੀ ਮਾਇਨੇ ਤੇ ਬੈਲਟ ਹੁਣ ਚੰਡੀਗੜ੍ਹ ਵਾਲਾ ਮੁੱਦਾ ਬੰਦਾ ਹੀ ਨਹੀਂ ਸੀ ਜੇ ਬੈਲਟ ਪੇਪਰਾਂ ਤੇ ਨਾ ਹੋਈਆਂ ਹੁੰਦੀਆਂ ਤਾਂ ਮਸ਼ੀਨਾਂ ਤੇ ਹੁੰਦੀਆਂ, ਪੁੱਛਣਾ ਹੀ ਕਿਸੇ ਨਹੀਂ। ਅਸੀਂ ਤਾਂ ਨਹੀਂ ਬੈਲਟ ਪੇਪਰਾਂ ਤੇ ਪੈਣੀਆਂ ਚਾਹੀਦੀਆਂ, ਸਾਨੂੰ ਇਹ ਟ੍ਰੇਨਿੰਗ ਹੈਗੀ ਆ, ਇਹ ਤੁਹਾਡਾ ਸਹੀ ਆ, ਸਹੀ ਬੰਦੇ ਨੂੰ ਇਸ ਤਰ੍ਹਾਂ ਵੋਟ ਪੈਂਦੀ ਆ, ਪਰ ਨਹੀਂ ਉਦੋਂ ਨਹੀਂ ਸਹੀ ਨੂੰ ਪੈਂਦੀਆਂ, ਉਦੋਂ ਗਲਤ ਨਹੀਂ ਪੈਂਦੀਆਂ। ਉਦੋਂ ਪੈਂਦੀ ਕਿਸੇ ਨੂੰ ਆ, ਜਿੱਤ ਮੋਦੀ ਜਾਂਦਾ ਪਾਉਣੇ ਕਿਸੇ ਨੂੰ ਆ, ਹੈਂ ਖੜਾ ਨਹੀਂ ਛੱਡਣ ਦਾ ਇਸ ਅ, ਦੇਸ਼ ਦਾ। ਕਿਉਂ ਨਹੀਂ ਬੈਲਟ ਪੇਪਰਾਂ ਤੇ ਕਰਾਉਂਦੇ? ਬੈਲਟ ਪੇਪਰਾਂ ਤੇ ਕਰਾਉਣ ਸਾਡਾ ਸਾਡੀ ਸੁਣੀ ਹੋਵੇ ਵੀ ਅਸੀਂ ਸਹੀ ਵੋਟ ਪਾਈ ਆ।
ਆਵਾਜ਼ ਪਹੁੰਚਾਓ ਤੁਸੀਂ, ਸਹੀ ਹੈ, ਆਵਾਜ਼ ਪਹੁੰਚਾਓ, ਜਿਵੇਂ ਆਵਾਜ਼ ਪਹੁੰਚਾਓਗੇ ਉਵੇਂ।
ਹਾਂ, ਅਸੀਂ ਤਾਂ ਹਾਂ, ਅਸੀਂ ਤੇ ਆਵਾਜ਼ ਪਹੁੰਚਾਉਣੀ ਚਾਹੁੰਦੇ, ਬੈਲਟ ਪੇਪਰਾਂ ਤੇ ਵੋਟ ਪਾਣੀ ਚਾਹੀਦੀ ਆ ਬਸ, ਸਾਨੂੰ ਮਸ਼ੀਨਾਂ ਦੀ ਲੋੜ ਨਹੀਂ। ਹਰ ਪਿੰਡ 'ਚ ਲੋਕਾਂ ਨੂੰ ਚੁੱਕਣੀ ਚਾਹੀਦੀ ਆਵਾਜ਼ ਵੀ ਬੈਲਟ ਪੇਪਰਾਂ ਤੇ।
ਨਹੀਂ ਨਹੀਂ, ਸਹੀ ਹੈ, ਸਹੀ ਹੈ ਜੀ, ਆਵਾਜ਼ ਚੱਕਣੀ ਚਾਹੀਦੀ।
ਬੈਲਟ ਪੇਪਰਾਂ ਤੇ ਪਵੇ। ਇਹ ਕੀ ਹੈ? ਇਹ ਤਾਂ ਇਹ ਤੇ ਇੱਕ ਬਹਾਨਾ ਹੈ।
ਹਾਂ, ਨਹੀਂ ਨਹੀਂ, ਤੁਹਾਡੀ ਗੱਲ।
ਹਾਂ। ਇਹ ਤਾਂ ਅੱਗੇ ਸਾਡੇ ਨਾਲ ਆਈ ਵਾਰੀ ਠੱਗੀ ਹੁੰਦੀ ਆ, ਸੋਚਦੇ ਅਸੀਂ ਰਹਿੰਦੇ ਪਿੰਡ 'ਚ ਇੰਨੀਆਂ ਵੋਟਾਂ ਫਲਾਣੀਆਂ ਦੀਆਂ ਨਿਕਲਦੀਆਂ ਕੁਝ ਹੋਰ ਨੇ, ਇਹ ਆਈ ਵਾਰੀ ਹੁੰਦੀ ਆ ਜੀ। ਇਸ ਕਰਕੇ ਅਸੀਂ ਤੁਹਾਡੇ ਆਇਆਂ ਦਾ ਇੱਜ਼ਤ ਕਰਦੇ ਆ, ਪਰ ਨਹੀਂ ਬੈਲਟ ਪੇਪਰਾਂ ਤੇ ਹੋਣੀ ਚਾਹੀਦੀ।
ਨਹੀਂ, ਤੁਹਾਡੀ ਗੱਲ ਸਹੀ ਹੈ।